ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਤਹਿਸੀਲ ਇਸ ਨੂੰ ਬਾਘਾ ਪੁਰਾਣਾ ਪੈਂਦੀ ਆ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਨੇ ਕੋਈ ਪਸ਼ੂ ਸੇਲ ਕਰਨਾ ਹੋਵੇ ਜਾਂ ਜਦ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ, ਨੰਬਰ ਸਕਰੀਨ ਉੱਪਰ ਚੱਲੂਗਾ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ, ਤੁਸੀਂ ਪੈਸੇ ਲਾਉਣੇ ਹੈਗੇ। ਜੇ ਸੂਆ ਸੂਆ ਪਸ਼ੂ ਦਾ ਦੋ ਟਾਈਮ ਦਾ ਚੋ ਕੇ ਲਿਜਾਓ, ਜੇ ਗੱਭਣਾ ਦਾ ਚੰਗੀ ਤਰ੍ਹਾਂ ਚੇਪਾ ਕੱਢ ਕੇ ਲਿਜਾਓ। ਆਓ ਕਰਦੇ ਹਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਪ੍ਰੋਪਰ ਜਾਣਕਾਰੀ ਅੱਜ ਆਹ ਦੋ ਝੋਟੀਆਂ ਬਾਰੇ। ਤੇ ਬਾਈ ਕੋਲੇ ਦੋ ਆਹ ਇੱਧਰ ਵਹਿੜਾਂ ਵਿਕਾਊ ਆ। ਆ ਜਾ ਬਾਈ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਨਾਮ ਦੱਸ ਦੇ ਬਾਈ।
ਨਾਮ ਮਨਪ੍ਰੀਤ ਸਿੰਘ ਹੈ ਜੀ, ਊਂ ਪੀਤਾ ਕਹਿੰਦੇ ਆ।
ਠੀਕ ਠੀਕ ਆ ਜੀ। ਪਹਿਲਾਂ ਮਾਲ ਵਗ ਗਿਆ ਤੇ ਇੱਕ ਮੱਝ ਤੋਂ ਸ਼ੁਰੂ ਕਰ ਲਈਏ ਬਾਈ।
ਹਾਂਜੀ।
ਕੀ ਡਿਟੇਲ ਆ ਬਾਈ ਇਹਦੀ?
ਹਾਂਜੀ, ਇਹ ਵੀਰੇ ਪਹਿਲਾ ਸੂਆ, ਸੱਤਵਾਂ ਦਿਨ ਅੱਜ ਸੂਈ ਨੂੰ ਇਹਨੂੰ, ਛੇਵਾਂ ਤੇ ਦਸ ਕਿਲੋ ਦੇ ਕਰੀਬ ਦੁੱਧ ਤਿਆਰ।
ਠੀਕ ਆ ਜੀ। ਠੀਕ ਆ ਜੀ। ਦੁੱਧ ਠੀਕ ਆ ਜੀ।
ਠੰਡੀ ਸੀਲ ਬਹੁਤ ਹੈ ਜੀ। ਹਾਂਜੀ, ਇੱਕ ਨੰਬਰ ਜੀ, ਮਈਆਂ ਵਰਗੀ ਚਵਾਈ, ਥਣ ਬਹੁਤ ਚੰਗਾ ਕੱਢਦੀ।
ਚੁਆਈ ਚੁਈ ਦੀ ਓਕੇ ਆ? ਠੀਕ ਆ। ਮਗਰ ਇਹਦੇ ਕਿਹੜਾ ਇਹਦਾ?
ਮਗਰ ਕੱਟਾ ਜੀ ਇਹਦੇ। ਕੱਟਾ ਹੋਇਆ ਤਾਜ਼ਾ ਬੈਠਾ ਹੋਇਆ।
ਆਹਾ ਆਹ ਕੱਟਾ ਦੋਸਤੋ ਦੇ ਮਗਰ, ਕੱਢ ਲਈ ਬਾਹਰ ਨੂੰ।
ਹਾਂ ਜੀ, ਕੱਢ ਬਈ ਤੋਰ ਤੋਂ ਪਾਣੀ ਲੈ ਜਾ।
ਦੋਸਤੋ, ਪਹਿਲਾ ਸੂਆ ਸੂਈ ਵੀ ਆ, ਬਾਈ ਦੱਸਦਾ ਅੱਜ ਸੱਤਵਾਂ ਦਿਨ ਸੂਈ ਨੂੰ ਆ। ਦਸ ਕਿਲੋ ਦੁੱਧ ਜਿਹੜਾ ਕੰਡੇ ਵਾਲਾ ਜਮਾ ਰੈਡੀ ਆ ਥੱਲੇ ਦੇ। ਕੱਦ ਹਰਿਆਣੇ ਦੀ ਝੋਟੀ ਹੈਗੀ, ਪਹਿਲਾ ਸੂਆ, ਕੱਦ ਖਾੜ ਫੁੱਲ ਵੱਡਾ ਹੀ ਆ ਤੇ ਦੇਖ ਸਕਦੇ ਹੋ ਥਣਾ ਸਾਈਜ਼ ਦੇਖ ਲਓ ਬਹੁਤ ਚੰਗਾ ਵਾ।
ਹਰਿਆਣੇ ਦੀ
ਤੇ ਬਾਈ ਨਾ ਚਵਾਈ ਬਹੁਤ ਚੰਗੀ ਹੈ ਝੋਟੀ ਦੀ। ਕੱਢ ਲਈ ਬਾਹਰ ਨੂੰ। ਸਿੰਗੀ ਸੁੰਗੀ ਪੂਰੀ ਗੋਲ ਆ ਗਈ, ਨਿੱਕੀ ਸਿੰਗੀ ਦੇਖ ਸਕਦੇ ਹੋ ਤੁਸੀਂ। ਫੇਸ ਕੁਆਲਿਟੀ ਬਹੁਤ ਚੰਗੀ ਆ, ਵਜਨ ਵਜਨ ਬਹੁਤ ਚੰਗਾ ਵਾ। ਕੱਲੀ ਪੂਛ ਚਿੱਟੀ ਆ ਗਈ, ਬਾਕੀ ਝੋਟੀ ਜੈਡ ਬਲੈਕ ਹੀ ਆ ਗਈ।
ਲਿਆ, ਹੌਲੀ ਹੌਲੀ ਮੋੜ
ਹੌਲੀ ਹੌਲੀ ਮੋੜ ਲਾ। ਅੱਜ ਤੁਹਾਨੂੰ ਪਸ਼ੂ ਤੋਰ ਕੇ ਦਿਖਾਵਾਂਗੇ ਇਹ। ਲੈ ਚੱਲੇ ਬਾਈ ਬਾਹਰ ਨੂੰ। ਦੋਸਤ ਵੇਖ ਸਕਦੇ ਹੋਗੇ ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਹੋਇਆ ਵਾ, ਫੁੱਲ ਵੱਡਾ ਹਵਾਨਾ ਐਚ ਐਫ ਵਹਿੜਾ ਵਰਗਾ।
ਆਥਣ ਨੂੰ ਤਾਂ ਹਜੇ ਪੂਰੀ ਬਣ ਗਈ।
ਹਜੇ ਜਿਹੜਾ ਵੀਡੀਓ ਬਣਾ ਸਮਾਂ ਨੋਟ ਕਰ ਲਓ, ਹਜੇ ਦੋ ਵੱਜ ਕੇ ਤੇ ਛੱਤੀ ਮਿੰਟ ਹੀ ਹੋਏ ਆਗੇ ਸ਼ਾਮ ਦੀ ਵੀਡੀਓ 'ਚ, ਚਵਾਈ 'ਚ ਸਾਰਾ ਦਿਨ ਹੀ ਪਿਆ ਸਾਰਾ। ਸ਼ਾਮ ਤੱਕ ਤੁਸੀਂ ਇਹਨੇ ਦੇਖ ਲਓ ਜਮਾਂ ਐਨ ਫਸ ਕੇ ਫੇਰ ਖੜਨਾ ਵਾ। ਇਹ ਪੰਜ ਛੇ ਘੰਟੇ ਪਏ ਆ ਚਵਾਈ 'ਚ। ਵੇਖੋ ਵਜਨ ਵਜਨ ਬਹੁਤ ਆ, ਕੱਦ ਕਾਠ ਚੰਗਾ ਵਾ, ਫੇਸ ਕੁਆਲਿਟੀ ਸੋਹਣੀ ਆ। ਮੋੜ ਲਿਆ ਬਾਈ।
ਮੋੜ
ਸਿੰਗੀ ਸੁੰਗੀ ਪੂਰੀ ਗੋਲ ਆ ਗਈ। ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆਗੇ। ਬਹੁਤ ਸੋਹਣਾ ਫਿਟਿੰਗ ਵਾਲਾ ਹਵਾਨਾ ਵਾ, ਐਚ ਐਫ ਵਹਿੜਾ ਵਰਗਾ। ਵਜਨ ਵਜਨ ਪੂਰਾ ਝੋਟੀ ਦੇ ਵਿੱਚ, ਫੇਸ ਕੁਆਲਿਟੀ ਚੰਗੀ ਆ, ਕੋਈ ਲਿੱਸੀ ਫਿੱਕੀ ਨਹੀਂ ਗੀ। ਲੈ ਚੱਲ ਲੈ ਚੱਲ।
ਅੱਜ ਸੱਤਵਾਂ ਦਿਨ ਸੂਈ ਨੂੰ ਆ, ਜਾਂ ਦਸ ਕਿਲੋ ਦੁੱਧ ਕੰਡੇ ਵਾਲਾ ਜਿਹੜਾ ਭਾਂਡੇ 'ਚ ਪਾਉਂਦੀ ਹੈਗੀ, ਦੁੱਧ ਕਰ ਜੂਗੀ ਤੇਰਾਂ ਚੌਦਾਂ ਕਿਲੋ ਜੇ ਸੇਵਾ ਚੰਗੀ ਕਰ ਲਓਗੇ। ਬਾਕੀ ਤੁਹਾਡੀ ਸੇਵਾ ਤੇ ਆ, ਜੇ ਤੂੜੀ ਤੇ ਬੰਨ੍ਹ ਦਿਓਗੇ ਫਿਰ ਇਹਨੇ ਦਸ ਵੀ ਨਹੀਂ ਦੇਣਾਗਾ, ਜੇ ਵੱਧ ਸੇਵਾ ਕਰ ਲਾਂਗੇ ਆਪਾਂ ਤਾਂ ਵੱਧ ਵੀ ਦੇ ਜੂਗੀ। ਵਜਨ ਵਜਨ 'ਚ ਫੁੱਲ ਆ ਗਈ। ਬਾਕੀ ਇਹ ਸੱਤਵੇਂ ਦਿਨ ਸੂਈ ਨੂੰ ਹਜੇ ਤੋਂ ਬਾਅਦ ਕਣਕ ਨੂੰ ਚੱਲੂਗਾ, ਕੋਈ ਖੁਰਾਕ ਪਊਗੀ, ਦੁੱਧ ਇਹਨੇ ਫੇਰ ਹੋਰ ਵਧਣਾ ਵਾ। ਹਰਿਆਣੇ ਦੀ ਝੋਟੀ ਆ, ਬਾਈ ਦੱਸਦਾ ਵਾ। ਮੁੱਲ ਬਾਈ ਫੋਨ ਤੇ ਹੋਊਗਾ।
ਮੁੱਲ ਫੋਨ ਤੇ ਆ ਵੀਰੇ।
ਦੋਸਤੋ, ਮੁੱਲ ਬਾਈ ਤੁਹਾਨੂੰ ਪਤਾ ਫੋਨ ਤੇ ਹੀ ਕਰਦਾ ਹੁੰਦਾ ਵਾ। ਮੁੱਲ ਤੁਸੀਂ ਬਾਈ ਨਾਲ ਕਨੈਕਟ ਕਰ ਲੈਣਾ ਵਾ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ, ਤਸੱਲੀ ਪਰਖ ਤੁਸੀਂ ਕਰ ਲੈਣੀ ਹੈਗੀ, ਜਿਹੜਾ ਤੁਹਾਨੂੰ ਪਸੰਦ ਆ ਤੁਸੀਂ ਬਾਈ ਨਾਲ ਲੈ ਸਕਦੇ ਹੋ। ਦੋ ਨੰਬਰ ਦੱਸ ਦਈਏ ਬਾਈ।
ਉਹ ਵੀਰੇ ਦੂਜਾ ਸੂਆ।
ਠੀਕ ਆ ਜੀ।
ਤੇ ਦੁੱਧ ਉਹਦੇ ਥੱਲੇ ਗਿਆਰਾਂ ਬਾਰਾਂ ਦੇ ਕਰੀਬ ਹੈਗਾ।
ਠੀਕ ਆ। ਦੇਣ ਕਰਨਾ।
ਤੇ ਉਹਨੂੰ ਸੂਈ ਨੂੰ ਅੱਜ ਛੇ ਪੰਜਵਾਂ ਛੇਵਾਂ ਦੇਣਾ, ਨੀਲੀ ਰਾਵੀ ਕੱਟੀ ਪਿਓਰ ਉਹਦੇ ਮਗਰ,
ਠੀਕ ਆ। ਲਓ ਵੀ ਦੋਸਤੋ, ਆ ਮਗਰ ਤੇ ਕੱਟੀ ਆ ਗਈ, ਕੱਢ ਲਈ ਬਾਹਰ ਨੂੰ ਹੌਲੀ ਹੌਲੀ। ਦੋਸਤੋ, ਬਾਈ ਥੋੜਾ ਥਾਂ ਗਿੱਲਾ ਰਹਿੰਦਾ ਕਰਕੇ ਤੁਹਾਨੂੰ ਹੌਲੀ ਹੌਲੀ ਕੱਢ ਕੇ ਬਾਹਰ ਦਿਖਾਉਨੇ ਆ।
ਨਾਲੇ ਵੱਡੀ ਤੇ ਲੰਮੀ।
ਵੱਡੀ ਵੱਡੀ ਬਹੁਤ ਆ ਗਈ, ਤੁਸੀਂ ਦੇਖ ਸਕਦੇ ਹੋ। ਕਹਿੰਦਾ ਬਾਈ ਸੂਈ ਨੂੰ ਇਹਨੂੰ
ਇਹਨੂੰ ਪੰਜਵਾਂ ਦਾ ਵੀਰੇ ਅੱਜ,
ਉਹਦਾ ਪੰਜਵਾਂ ਦਿਨ ਸੂਈ ਨੂੰ ਇਹਨੂੰ ਗਿਆਰਾਂ ਤੋਂ ਬਾਰਾਂ ਕਿਲੋ ਦੁੱਧ ਤਿਆਰ ਆ।
ਪੰਦਰਾਂ ਸੋਲਾਂ ਦੀ ਗਾਰੰਟੀ ਹੈ ਜੀ ਆਪਣੀ।
ਠੀਕ ਆ ਦੋਸਤੋ, ਬਾਈਆਂ ਦਾ ਪੰਦਰਾਂ ਸੋਲਾਂ ਦੀ ਗਾਰੰਟੀ ਆ। ਫੁੱਲ ਵੱਡਾ ਕੱਦ ਕਾਠ ਆ, ਤੁਸੀਂ ਦੇਖ ਸਕਦੇ ਹੋਗੇ। ਮੇਰੇ ਹਿਸਾਬ ਨਾਲ ਵੀ ਪੌਣੇ ਛੇ ਫੁੱਟ ਨੂੰ ਕੱਦ ਹੋਊਗਾ ਝੋਟੀ ਦਾ। ਦੂਜਾ ਸੂਆ ਸੂਈ ਵੀ ਆ, ਪੰਜਵੇਂ ਦਿਨ ਸੂਈ ਆ ਨੂੰ ਹੋਇਆ ਅੱਜ ਇਹਨੂੰ। ਦੁੱਧ ਦੇ ਥੱਲੇ ਗਿਆਰਾਂ ਤੋਂ ਬਾਰਾਂ ਕਿਲੋ ਆ, ਬਾਈਆਂ ਦਾ ਪੰਦਰਾਂ ਸੋਲਾਂ ਦੀ ਗਾਰੰਟੀ ਆ ਗਈ, ਜਿਹੜੀ ਪੰਜਵੇਂ ਦਿਨ ਗਿਆਰਾਂ ਬਾਰਾਂ ਕਿਲੋ ਚਵਾਈ ਜਾਂਦੀ ਆ। ਪੰਦਰਾਂ ਕਿਲੋ ਕੋਈ ਨੂੰ ਬਾਹਲਾ ਨਹੀਂਗਾ। ਹਵਾਨਾ ਚੈੱਕ ਕਰੋ ਤੁਸੀਂ, ਬਹੁਤ ਸੋਹਣਾ ਫਿਟਿੰਗ ਵਾਲਾ ਹਵਾਨਾ ਵਾ। ਮੋੜ ਲਿਆ ਬਾਈ। ਥਣ ਦਾ ਸਾਈਜ਼ ਪੂਰਾ ਵਧੀਆ ਵਾ, ਮੋਟਾ ਹੱਥੀ ਚਵਾਈ ਵਾਲਾ ਥਣਾਂ 'ਚ ਵਿੱਥੀ ਉੱਥੀ ਬਹੁਤ ਚੰਗੀ ਆ। ਫੇਸ ਕੁਆਲਿਟੀ ਚੈੱਕ ਕਰੋ ਤੁਸੀਂ, ਗੋਲ ਸਿੰਗੀ ਜਮਾਂ ਨਾਲ ਜੁੜੀ ਹੋਈ ਹੈਗੀ। ਵਜਨ ਵਜਨ ਬਹੁਤ ਜ਼ਿਆਦਾ ਵਾ, ਤੁਸੀਂ ਵੇਖ ਸਕਦੇ ਹੋ, ਕੋਈ ਲਿੱਸੀ ਫਿੱਕੀ ਨਹੀਂ ਗੀ, ਵਜਨ ਵਜਨ ਫੁੱਲ ਆ, ਕੱਦ ਕਾਠ ਫੁੱਲ ਵੱਡਾ ਵਾ। ਹਰਿਆਣੇ ਦੀ ਇਹ ਵੀ ਬਾਈ?
ਹਾਂਜੀ, ਇਹ ਵੀ ਹਰਿਆਣੇ ਦੀ।
ਦੋਸਤੋ, ਇਹ ਵੀ ਹਰਿਆਣੇ ਦੀ ਝੋਟੀ ਆ ਗਈ। ਦੁੱਧ ਪੰਦਰਾਂ ਕਿਲੋ ਨਾਰਮਲ ਹੀ ਪਾ ਜਾਣਾ ਇਹਨੇ, ਪੰਜਵੇਂ ਦਿਨ ਗਿਆਰਾਂ ਬਾਰਾਂ ਕਿਲੋ ਚਵਾਈ ਜਾਂਦੀ ਆ, ਕੋਈ ਬਾਹਲਾ ਨਹੀਂ ਪੰਦਰਾਂ ਕਿਲੋ। ਵਜਨ ਚੈੱਕ ਕਰੋ ਤੁਸੀਂ ਝੋਟੀ ਦਾ। ਥਣ ਹਵਾਨਾ ਤੋਂ ਨੇੜੇ ਤੋਂ ਦਿਖਾ ਦਿੰਨੇ ਆਗੇ, ਸੋਹਣੇ ਥਣ ਹਵਾਨੇ ਦੀ ਹੈਗੀ। ਰੇਟ ਇਹਦਾ ਫੋਨ ਤੇ ਹੋਊਗਾ। ਥਣਾ ਸਾਈਜ਼ ਬਹੁਤ ਚੰਗਾ ਵਾ, ਮੋਟਾ ਹੱਥੀ ਚਵਾਈ ਵਾਲਾ ਥਣ ਆ ਤੇ ਦੇਖ ਸਕਦੇ ਹੋ। ਸਿੰਗੀ ਸੁੰਗੀ ਤੁਹਾਨੂੰ ਮੂੰਹ ਤੋਂ ਦਿਖਾ ਦਿੰਨੇ ਆ। ਦੇਖੋ, ਫੇਸ ਕੁਆਲਿਟੀ ਚੈੱਕ ਕਰੋ, ਦੂਜਾ ਸੂਆ, ਥਣਾਂ ਦਾ ਸਾਈਜ਼ ਬਹੁਤ ਵਧੀਆ ਤੇ ਵਿੱਥੀ ਬਹੁਤ ਚੰਗੀ ਆ। ਅੱਜ ਤੁਹਾਨੂੰ ਤੋਰ ਕੇ ਦਿਖਾਈਆਂ ਵਾ। ਆਹ ਮਗਰ ਨੀਲੀ ਰਾਵੀ ਦੀ ਪਿਓਰ ਕੱਟੀ ਹੈਗੀ, ਚਾਰੇ ਪੈਰ ਚਿੱਟੇ ਹੈਗੇ, ਮੱਥੇ ਤੇ ਕੱਟ ਵੀ ਆ ਤੇ ਮੱਥੇ ਤੇ ਬੱਲ ਵੀ ਆ। ਮੁੱਲ ਇਹਦਾ ਹੀ ਫੋਨ ਤੇ ਹੋ ਜਾਊਗਾ। ਤੁਹਾਡੇ ਦੋਵਾਂ ਝੋਟੀਆਂ ਕਿਹੜੀ ਝੋਟੀ ਪਸੰਦ ਆਉਂਦੀ, ਤੁਸੀਂ ਬਾਈ ਨਾਲ ਕਨੈਕਟ ਕਰ ਲੈਣਾ ਵਾ। ਹੁਣ ਬਾਈ ਕੋਲੇ ਦੋ ਵਹਿੜਾਂ ਵਾ, ਇੱਕ ਕੱਚੀ ਆ ਤੇ ਇੱਕ ਪਲੂਣ ਵੱਛੀ ਆ ਕਿ ਤਿੰਨਾਂ ਮਹੀਨੇ ਦੇ ਗੱਭਣ। ਆਓ ਕਰਦੇ ਆ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਇਹਦੇ ਬਾਰੇ ਦੱਸ ਦਿਓ ਵੱਡੀ ਵਹਿੜ ਬਾਰੇ ਜੀ।
ਇਹਦੇ ਵੀਰੇ ਰਹਿ ਗਏ ਅੱਜ ਤੇਰਾਂ ਚੌਦਾਂ ਦਿਨ ਬਾਕੀ।
ਠੀਕ ਆ ਜੀ।
ਹਾਂਜੀ, ਤੇ ਦੁੱਧ ਦਿੰਦੀ ਆ ਅਠਾਰਾਂ ਵੀਹ ਕਿਲੋ ਗਾਰੰਟੀ ਵਾਲਾ।
ਦੁੱਧ ਦਾ ਕੀ? ਠੀਕ ਆ ਜੀ।
ਹਾਂਜੀ, ਸੂਆ ਤੀਜਾ ਬਾਈ, ਥੱਲੇ ਥੱਲੇ ਬਹੁਤ ਬਣਦੀ ਆ ਤਿਆਰ ਹੋ ਕੇ ਕੱਢ ਦੇ।
ਕਿਹੜਾ ਸੂਆ ਸੂੰਦੀ ਬਾਈ? ਠੀਕ ਆ। ਠੀਕ ਆ, ਕੱਢ ਦੇ ਬਾਹਰ ਨੂੰ।
ਦੋਸਤੋ, ਬਾਈ ਦਾ ਤੀਜਾ ਸੂਆ ਸੂੰਦੀ ਆ, ਦੁੱਧ ਅਠਾਰਾਂ ਉੱਨੀ ਕਿਲੋ ਦਿੰਦੀ ਆ ਇਹ। ਵੱਡੀ ਵੁੱਡੀ ਬਹੁਤ ਹੈ ਇਹ ਵੀ, ਤੇ ਦੇਖ ਸਕਦੇ ਹੋ ਕ੍ਰਾਸ ਬਰੀਡ ਦੀ ਹੈਗੀ। ਦੁੱਧ ਹੋਊਗਾ ਚਿੱਟਾ ਮੱਝਾਂ ਵਰਗਾ,
ਸਾਢੇ ਪੰਜ ਛੇ ਫੈਂਟ
ਸਾਢੇ ਪੰਜ ਛੇ ਫੈਂਟ ਆਊਗੀ ਇਹਦੀ ਬਾਈ ਦੱਸਦਾ, ਬਾਕੀ ਆਉਣੀ ਵੀ ਚਾਹੀਦੀ, ਕੋਈ ਕ੍ਰਾਸ ਬਰੀਡ ਦੀ ਆ ਇਹ। ਹਣ ਹਵਾਨਾ ਤੇ ਢੱਲਾ ਤੁਸੀਂ ਚੈੱਕ ਕਰ ਸਕਦੇ ਹੋ, ਸਾਰੀਆਂ ਵਾਲਟ ਲੈਣੇ ਕੱਢ ਕੇ ਤੇ ਫੇਰ ਸੂਣਾ ਵਾ ਇਹਨੇ। ਲੈ ਚੱਲੀ। ਵਜਨ ਵਜਨ ਇਹ ਚ ਵੀ ਚੰਗਾ ਵਾ, ਵੈੜ ਚ ਵੀ ਹਜੇ ਘੱਟੋ ਘੱਟ ਵੀ ਤੇਰਾਂ ਦਾ ਉਹਦੇ ਕੱਚੀ ਆ ਗਈ ਤੇ ਹੋ ਸਕਦਾ ਦਿਨ ਉੱਤੇ ਵੀ ਲੈ ਜਾਵੇ ਪੰਜ ਚਾਰ ਇਹ। ਤੁਸੀਂ ਸਤਾਰਾਂ ਅਠਾਰਾਂ ਦਿਨਾਂ ਦੀ ਕੱਚੀ ਮੰਨ ਕੇ ਲੈ ਲਓ, ਮੁੱਲ ਇਹਦਾ ਫੋਨ ਤੇ ਹੋ ਜਾਊਗਾ।
ਇੱਧਰ ਹੀ ਬੰਨ੍ਹਦੀ।
ਵਜਨ ਵਜਨ ਇਹ ਚ ਵੀ ਚੰਗਾ ਵਾ। ਥਾਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ ਵਾ ਜੀ, ਬਾਲਟਾਂ ਦੇ ਦੇਖ ਰਹੇ ਹੋ, ਇਹ ਸਾਰੀਆਂ ਬਾਲਟਾਂ ਲੈਣੇ ਕੱਢ ਕੇ ਫੇਰ ਸੂਣਾ ਵਾ। ਲੇਵਾ ਬਹੁਤ ਕੱਢੂਗੀ ਇਹ, ਦੁੱਧ ਦੇ ਅਠਾਰਾਂ ਉੱਨੀ ਕਿਲੋ। ਰੇਟ ਇਹਦਾ ਹੀ ਫੋਨ ਤੇ ਹੋ ਜਾਊਗਾ, ਤੁਸੀਂ ਬਾਈ ਨਾਲ ਕਨੈਕਟ ਕਰ ਲਿਓ। ਬਈ ਇਹ ਵੈੜ ਬਾਰੇ ਦੱਸ ਦਈਏ।
ਇਹ ਮੈਡਮ ਵੀ ਸਾਢੇ ਤਿੰਨ ਮਹੀਨੇ ਦੀ ਗੱਭਣਾ, ਤਿੰਨ ਮਹੀਨੇ ਦਸਾਂ ਕੁ ਦਿਨਾਂ ਦੀ।
ਅੱਛਾ, ਚੈੱਕ ਪਾਸ ਆਪਣੀ,
ਚੈੱਕ ਪਾਸ ਆ, ਕਰਾ ਕੇ ਵੀ ਦੇਵਾਂਗੇ ਅਗਲੇ ਨੂੰ।
ਠੀਕ ਆ। ਮੂੰਹ ਪੱਟੇ ਦੰਦ ਪੱਟ ਕੇ ਦਿਖਾ ਦੇ, ਦੰਦਾਂ 'ਚ ਹੀ ਹੋਊ ਮੇਰੇ ਹਿਸਾਬ ਨਾਲ।
ਮੂੰਹ ਪੱਟੇ ਦਾ
ਪੱਟੀ ਦੰਦ ਪਟਾਉਂਦੇ ਨਹੀਂ, ਛਿੱਗੀ ਹੋ ਗਈ ਦੋਸਤੋ, ਮੂੰਹ ਤੋਂ ਛੇ ਦੰਦ ਹੋ ਗਈ ਹੈਗੀ। ਆਪਾਂ ਤੁਹਾਨੂੰ ਦੰਦ ਪੱਟ ਕੇ ਦਿਖਾਤੇ ਹੈਗੇ, ਬਾਕੀ ਤੁਸੀਂ ਜਿਹਨੇ ਲੈਣੀ ਹੈਗੀ ਉਹ ਸੋਚ ਸਮਝ ਨਾ ਲਵੇ, ਭਲਾ ਵਾਲਾ ਜਵਾਨ ਮੰਨ ਲਏ ਤੇ ਭਲਾ ਮੰਨ ਲਏ ਛਿੱਗੀ, ਉਹ ਅਗਲੇ ਦੇ ਮੰਨਣ ਤੇ ਆਗੇ। ਤਿੰਨ ਮਹੀਨੇ ਦਸਾਂ ਦਿਨਾਂ ਦੀ ਗੱਭਣ ਆ ਗਈ ਇਹ, ਥਣਾ ਥੁਣਾ ਦੀ ਸਾਫ਼ ਆ ਗਈ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ।
ਖਾਣਾ ਤੁਹਾਨੂੰ ਵਿਖਾ।
ਚਾਰ ਹੀ ਥਣਾ ਥਣਾ ਦੇ ਵਿੱਥੀ ਚੈੱਕ ਕਰ ਲਓ, ਥਣਾ ਦੇ ਵਿੱਥੀ ਉੱਥੀ ਬਹੁਤ ਚੰਗੀ ਆ ਗਈ। ਥਣਾ ਸਾਈਜ਼ ਹੁਣੇ ਬਹੁਤ ਚੰਗਾ ਕਰਦੀ ਜਾਂਦੀ ਹੈਗੀ, ਥਣ ਬਹੁਤ ਚੰਗਾ ਕੱਢੂਗੀ, ਥਣ ਵੀ ਕਾਲਾ ਕੱਢੂ ਜਿਹਨੂੰ ਜਿਹਨੂੰ ਮਸਟੈਟਸ ਨਹੀਂ ਹੁੰਦੀ ਗੀ ਇਹ। ਬਾਕੀ ਤੁਹਾਡੀ ਸੇਵਾ ਸੰਭਾਲ ਤੇ ਆ, ਅੱਜ ਤੁਹਾਨੂੰ ਭਾਜ ਮਿਲ ਜਾਣੀ ਹੈਗੀ। ਤੇ ਜੇ ਵੱਛੀ ਤਿਆਰ ਕਰਨੀ ਹੋਵੇ ਤਾਂ ਖਰਚਾ ਉਹ 'ਤੇ ਬਹੁਤ ਆ ਜਾਂਦਾ ਵਾ, ਪਰ ਤੁਹਾਨੂੰ ਗੱਭਣ ਚੈੱਕ ਪਾਸ ਤਿੰਨ ਦਸਾਂ ਦਿਨਾਂ ਦੀ, ਰੇਟ ਇਹਦਾ ਫੋਨ 'ਤੇ ਕਰ ਲੈਣਾ ਬਾਈ ਨੇ। ਤੁਸੀਂ ਤੁਹਾਡੇ ਚਾਰਾਂ ਨਾਲ ਕੋਈ ਨਾ ਤੁਹਾਨੂੰ ਬਾਈ ਨਾਲ ਕਨੈਕਟ ਕਰ ਲਿਓ। ਇੱਕ ਆਹ ਵੱਡੀ ਵਹਿ ਅਠਾਰਾਂ ਉੱਨੀ ਕਿੱਲੋ ਵਾਲੀ, ਤੇਰਾਂ ਚੌਦਾਂ ਦੀ ਕੱਚੀ ਹੈਗੀ। ਇੱਕ ਆਹ ਤਿੰਨ ਮਿੰਟ ਦਸਾਂ ਦਿਨਾਂ ਦੀ ਗੱਭਣ ਵੈੜ, ਦੋ ਮੱਝਾਂ ਤੁਹਾਨੂੰ ਦਿਖਾ ਦਿੰਨੇ ਆ। ਆਹ ਦੋ ਬਾਈ ਕੋਲ ਮੱਝਾਂ ਸੀਗੀਆਂ, ਇੱਕ ਨੰਬਰ ਤੇ ਸੀਗੀ ਸੱਤਾਂ ਦਿਨਾਂ ਦੀ ਸੂਈ ਸੀ, ਦੁੱਧ ਸੀਗਾ ਥੱਲੇ ਦਸ ਕਿੱਲੋ ਕੰਡੇ ਵਾਲਾ, ਫੁੱਲ ਵੱਡੀ, ਮਗਰੇ ਦੇ ਕੱਟਾ ਉਹ ਬੈਠਾ ਥੱਲੇ। ਦੋ ਨੰਬਰ ਤੇ ਫੁੱਲ ਵੱਡੀ ਹਰਿਆਣੇ ਵਾਲੀ ਝੋਟੀ, ਦੋਨੇ ਹਰਿਆਣੇ ਦੀਆਂ ਵੈਸੇ ਤਾਂ ਇਹ। ਦੁੱਧ ਗਿਆਰਾਂ ਬਾਰਾਂ ਕੋਲ ਤਿਆਰ ਆ, ਪੰਦਰਾਂ ਸੋਲਾਂ ਦੀ ਬਾਈ ਦਾ ਗਾਰੰਟੀ ਆ ਗਈ। ਮਗਰੇ ਤੇ ਕੱਟੀ ਆ ਗਈ। ਇਹਨਾਂ ਨਾਲ ਨਫਸ ਬਾਈ ਨਾਲ ਕਨੈਕਟ ਕਰ ਲਿਓ, ਨੰਬਰ ਸਕਰੀਨ ਚੱਲੀ ਜਾਣਾ ਵਾ। ਇੱਕ ਆ ਖੀਰੀ ਝੋਟੀ, ਇੱਕ ਆ ਖੀਰੀ ਝੋਟੀ ਆ ਬਾਈ ਕੋਲੇ, ਸੂਈ ਸਵਾਈ ਆ ਗਈ।
ਹਾਂ ਬਈ,
ਕੱਦ ਬਾਈ ਨੇ ਬਹੁਤ ਉਹਦੀ ਵੇਖ ਸਕਦੇ ਹੋਗੇ, ਵੱਡੀ ਵੱਡੀ ਫੇਸ ਕੁਆਲਿਟੀ ਚੈੱਕ ਕਰ ਲਓ ਇਹਦੀ, ਥਣਾ ਸਾਈਜ਼ ਚੈੱਕ ਕਰ ਲਓ ਤੁਸੀਂ। ਜੇ ਕਿਤੇ ਪਸੰਦ ਆਉਂਦੀ ਆ ਤੁਸੀਂ ਇਹਦੇ ਨਾਲ ਹੀ ਬਾਈ ਨਾਲ ਕਨੈਕਟ ਕਰ ਸਕਦੇ ਹੋਗੇ। ਹੁਣ ਤਾਂ ਇਹ ਚੋਈ ਹੋਈ ਹੈਗੀ, ਕਿਉਂਕਿ ਟਾਈਮ ਦੋ ਵੱਜ ਕੇ ਤੇ
ਹੁਣ ਤਾਂ ਬੱਚਾ ਚੰਗਾ ਹੋਇਆ, ਹੁਣੇ ਘੰਟਾ ਹੀ ਹੋਇਆ ਇਹਨੂੰ ਤਾਂ।
ਅੱਛਾ ਬਾਈਆਂ ਦਾ ਘੰਟੇ ਬੱਚਾ ਚੰਗਾਤਾ ਸੀਗਾ।
ਹਾਂ,
ਇਹ ਘੰਟਾ ਹੀ ਹੋਇਆ।
ਜਿੰਨੀ ਸਾਫ਼ ਕਰੀਏ ਤੈਨੂੰ ਪਤਾ ਉਨੀ ਬਣਦੀ ਆ ਸਾਨੂੰ, ਐ ਬੌਲੇ ਜੀ ਆ ਇਹ। ਅੱਠ ਕਿਲੋ ਬੌਲੀ ਆ ਹੁਣ ਇਹਦੇ ਥੱਲੇ, ਤਿੰਨਾਂ ਦਿਨਾਂ ਦੀ ਸੂਈ ਥੱਲੇ।
ਠੀਕ ਆ, ਠੀਕ ਆ ਜੀ।
ਹਾਂ, ਮਗਰੋਂ ਵਿਖਾ ਦੇ ਇੱਥੋਂ ਮਾੜਾ ਜਿਹਾ।
ਦੋਸਤੋ, ਅੱਠ ਕਿੱਲੋ ਬੌਲੀ ਆ ਬਾਈ ਤੇਰਾ ਥਾਂ ਦੂਜੀ ਥੱਲੇ। ਅਸੀਂ ਵੱਧ ਸਾਫ਼ ਕਰ ਦਿੰਦੇ ਹਾਂ, ਕਿਉਂਕਿ ਵੀ ਜਿੰਨਾ ਵੱਧ ਸਾਫ਼ ਕਰਾਂਗੇ ਉਨੀ ਵੱਧ ਬਣੂਗੀ ਇਹ। ਤੁਸੀਂ ਦੇਖ ਸਕਦੇ ਹੋ, ਹਵਾਨਾ ਬਹੁਤ ਸੋਹਣਾ ਵਾ, ਫਿਟਿੰਗ ਵਾਲਾ ਹਵਾਨਾ, ਥਣਾ ਸਾਈਜ਼ ਵੀ ਚੰਗਾ ਵਾ। ਇਹ ਇਹ ਦੰਦੋਂ ਜਮਾਂ ਖੀਰੀ ਕਨਫਰਮ ਆ ਬਾਈ ਇਹ।
ਹਾਂਜੀ ਹਾਂਜੀ ਬਾਈ, ਵੇਖ ਕੇ ਲਿਜਾ ਸਕਦਾ ਅਗਲਾ।
ਦੋਸਤੋ, ਦੰਦੋਂ ਖੀਰੀ ਆ ਇਹ ਮੂੰਹ ਤੋਂ। ਜਿਹੜਾ ਵੀਰ ਲਊਗਾ ਉਹ ਆਪਦੀ ਤਸੱਲੀ ਪਰਖ ਕਰ ਲਵੇ। ਇੱਥੇ ਆ ਕੇ ਬਾਈ ਦੇ ਘਰੇ ਆਓਗੇ, ਬਾਈ ਨਾਲ ਗੱਲਬਾਤ ਕਰੋਗੇ, ਤੁਸੀਂ ਲਿਜਾ ਸਕਦੇ ਹੋਗੇ। ਅੱਜ ਜਿਹੜੇ ਪੰਜ ਨਗ ਸੀ ਬਾਈ ਪੀਤੇ ਦੇ, ਪੰਜੇ ਤੁਹਾਨੂੰ ਡਿਟੇਲ ਲੈ ਕੇ ਦੇਤੀ ਹੈਗੀ। ਜਿਹਦੇ ਪੰਜੇ ਦੇ ਪਸੰਦ ਆ ਤੁਸੀਂ ਬਾਈ ਨਾਲ ਗੱਲਬਾਤ ਕਰ ਲਿਓ। ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ ਜੀ।